ਰਾਗ ਬੈਰਾੜੀ ਮਹਿਲਾ ਚੌਥਾ ਘਰ ਪਹਿਲਾ ਦੁਪਦੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਸੁਨ ਮਨ ਅਕਥ ਕਥਾ ਹਰ ਨਾਮ, ਰਿੱਧ ਬੁੱਧ ਸਿੱਧ ਸੁਖ ਪਾਵੈ, ਭਜ ਗੁਰਮਤਿ ਹਰ ਰਾਮ ਰਾਮ। ਰਹਾਉ। ਨਾਨਾ ਖਿਆਨ ਪ੍ਰਾਨ ਜਸ ਊਤਮ, ਖਟ ਦਰਸ਼ਨ ਗਾਵੈ ਰਾਮ। ਸ਼ੰਕਰ ਕਰੋੜ ਤਤੀਸ ਧਿਆਇਓ, ਨਹੀਂ ਜਾਣਿਓ ਹਰ ਮਰਮਾਮ। ਸੁਰ ਨਰ ਗਣ ਗੰਧਰਬ ਜਸ ਗਾਵੈ, ਸਭ ਗਾਵਤ ਜੇਤ ਉਪਾਮ। ਨਾਨਕ ਕਿਰਪਾ ਕਰੀ ਹਰ ਜਿਨ ਕੋ, ਤੇ ਸੰਤ ਭਲੇ ਹਰਿ ਰਾਮ। ਬੈਰਾੜੀ ਮਹਿਲਾ ਚੌਥਾ। ਮਨ ਮਿਲ ਸੰਤ ਜਨਾ ਜਸ ਗਾਇਓ, ਹਰ ਹਰ ਰਤਨ ਰਤਨ ਹਰ ਨੀਕੋ, ਗੁਰ ਸਤਿਗੁਰ ਦਾਨ ਦਿਵਾਇਓ। ਰਹਾਉ। ਤਿਸ ਜਨ ਕੋ ਮਨ ਤਨ ਸਭ ਦੇਵੋ, ਜਿਨ ਹਰ ਹਰ ਨਾਮ ਸੁਨਾਇਓ। ਧਨ ਮਾਇਆ ਸੰਪੈ ਤਿਸ ਦੇਵੋ, ਜਿਨ ਹਰ ਮੀਤ ਮਿਲਾਇਓ। ਖਿਨ ਕਿੰਚਿਤ ਕਿਰਪਾ ਕਰੀ ਜਗਦੀਸ਼ਰ, ਤਬ ਹਰ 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 ਜਸ ਧਿਆਇਓ। ਜਨ ਨਾਨਕ ਕੋ ਹਰ ਭੇਟੇ ਸੁਆਮੀ, ਦੁਖ ਹਉਮੈ ਰੋਗ ਗਵਾਇਓ। ਬੈਰਾੜੀ ਮਹਿਲਾ ਚੌਥਾ। ਹਰ ਜਨ RAM ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਰਹਾਉ। ਜੋ ਕਿਛ ਕਰੇ ਸੋ ਆਪੇ ਸੁਆਮੀ, ਹਰ ਆਪੇ ਕਾਰ ਕਮਾਵੈ। ਹਰ ਆਪੇ ਹੀ ਮਤ ਦੇਵੈ ਸੁਆਮੀ, ਹਰ ਆਪੇ ਬੋਲ ਬੁਲਾਵੈ। ਹਰ ਆਪੇ ਪੰਚ ਤਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰ ਆਪੇ ਝਗਰ ਚੁਕਾਵੈ।